Punjab ਦੇ ਵਿੱਚ ਕਈ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਬੀਤੇ ਦਿਨੀ ਕਾਫੀ ਬਰਸਾਤ ਹੋਈ ਹੈ ਤੇ ਬਰਸਾਤ ਦਾ ਸਿਲਸਿਲਾ ਜਿਹੜਾ ਹੈ ਉਹ ਅਜੇ ਵੀ ਜਾਰੀ ਹੈ। ਤੇ ਇਸੇ ਵਿਚਾਲੇ ਪੰਜਾਬ ਦੇ ਨਾਲ ਲੱਗਦੇ ਹਿਮਾਚਲ, ਜਿੱਥੇ ਬਰਸਾਤ ਦੇ ਨਾਲ ਮੌਸਮ ਦੇ ਵਿੱਚ ਤਬਦੀਲੀ ਆਈ ਹੈ ਤੇ ਹਿਮਾਚਲ ਦੇ ਵਿੱਚ ਵੀ ਪਿਛਲੇ ਕੁਝ ਦਿਨਾਂ ਤੋਂ ਹੋ ਰਹੀ ਬਰਸਾਤ ਦੇ ਨਾਲ ਪੰਜਾਬ ਦੇ ਵਿੱਚ ਜਿਹੜੇ ਸਾਰੇ ਡੈਮ ਨੇ ਉਹਨਾਂ ਦੇ ਵਿੱਚ ਪਾਣੀ ਦਾ ਪੱਧਰ ਵੀ ਕਾਫੀ ਤੇਜ਼ੀ ਦੇ ਨਾਲ ਵੱਧਦਾ ਜਾ ਰਿਹਾ। ਹਾਲਾਤ ਇਹ ਨੇ ਕਿ ਪੌਂਗ ਡੈਮ ਦੇ ਵਿੱਚ ਪਾਣੀ ਦਾ ਪੱਧਰ ਤੇਜ਼ੀ ਦੇ ਨਾਲ ਵਧਣ ਦੇ ਨਾਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਅਧਿਕਾਰੀਆਂ ਨੇ ਪੰਜਾਬ ਦੇ ਨਾਲ-ਨਾਲ ਹਿਮਾਚਲ ਦੇ ਨਾਲ ਸੰਬੰਧਿਤ ਜ਼ਿਲ੍ਹਿਆਂ ਨੂੰ ਪੱਤਰ ਲਿਖ ਕੇ ਚੌਕਸ ਰਹਿਣ ਦੇ ਲਈ ਕਿਹਾ। ਜੇ ਇਸ ਤਰੀਕੇ ਪੌਂਗ ਡੈਮ ਦਾ ਪਾਣੀ ਵਧਦਾ ਗਿਆ ਤਾਂ ਬੰਨ੍ਹ ਦੀ ਸੁਰੱਖਿਆ ਨੂੰ ਵੇਖਦਿਆਂ ਹੋਇਆਂ ਵਾਧੂ ਪਾਣੀ ਛੱਡਣਾ ਪੈ ਸਕਦਾ ਹੈ। ਅਜਿਹੇ ਦੇ ਵਿੱਚ ਪੌਂਗ ਡੈਮ ਦੇ ਨਾਲ ਸੰਬੰਧਿਤ ਦੋਵੇਂ ਸੂਬੇ ਦੇ ਜ਼ਿਲ੍ਹਾ ਅਧਿਕਾਰੀ ਜ਼ਰੂਰੀ ਪ੍ਰਬੰਧ ਕਰ ਲੈਣ ਤੇ ਲੋਕਾਂ ਨੂੰ ਵੀ ਚੌਕਸ ਰਹਿਣ ਦੇ ਲਈ ਕਿਹਾ ਗਿਆ। ਉਧਰ ਸ਼ਨੀਵਾਰ ਨੂੰ ਕਈ ਜ਼ਿਲ੍ਹਿਆਂ 'ਚ ਹੋ ਰਹੀ ਬਰਸਾਤ ਦੇ ਨਾਲ ਜਨਜੀਵਨ ਬੁਰੇ ਤਰੀਕੇ ਦੇ ਨਾਲ ਪ੍ਰਭਾਵਿਤ ਹੋਇਆ। ਤਰਨਤਾਰਨ ਦੇ ਪੱਟੀ ਦੇ ਵਿੱਚ ਸ਼ਨੀਵਾਰ ਨੂੰ ਛੱਤ ਦੇ ਲੈਂਟਰ ਤੋਂ ਸੀਮੈਂਟ ਟੁੱਟ ਕੇ ਡਿੱਗਣ ਨਾਲ ਚੌਦਾਂ ਸਾਲ ਦੇ ਮਾਸੂਮ ਗੁਰਪ੍ਰੀਤ ਦੀ ਮੌਤ ਹੋਈ ਹੈ, ਜਦਕਿ ਉਸ ਦੀ ਮਾਂ ਨੂੰ ਸਥਾਨਕ ਹਸਪਤਾਲ ਦਾਖਲ ਕਰਵਾਇਆ ਗਿਆ। ਹਾਦਸਾ ਉਸ ਵੇਲੇ ਹੋਇਆ ਜਦ ਗੁਰਪ੍ਰੀਤ ਦੀ ਮਾਂ ਕਮਰੇ ਦੇ ਵਿੱਚ ਉਸ ਨੂੰ ਗੋਦ ਦੇ ਵਿੱਚ ਲੈ ਕੇ ਬੈਠੀ ਸੀ ਤੇ ਛੱਤ ਤੋਂ ਸੀਮੈਂਟ ਦਾ ਇੱਕ ਵੱਡਾ ਟੁਕੜਾ ਦੋਵਾਂ ਤੇ ਆ ਡਿੱਗਿਆ। ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਰੂਪਨਗਰ ਜ਼ਿਲ੍ਹੇ ਦੇ ਨੰਗਲ ਖੇਤਰ ਦੇ ਵਿੱਚ ਵੀ ਸ਼ਨੀਵਾਰ ਨੂੰ ਲਗਭਗ ਸੱਤਰ ਮਿਲੀਮੀਟਰ ਬਰਸਾਤ ਦਰਜ ਕੀਤੀ ਗਈ। ਇਸੇ ਤਰ੍ਹਾਂ ਰੂਪਨਗਰ ਦੇ ਵਿੱਚ ਹਿਮਾਚਲ ਪ੍ਰਦੇਸ਼ ਜ਼ਿਲ੍ਹਾ ਊਨਾ ਤੋਂ ਲੰਘਦੀ ਸਵਾਂ ਨਦੀ ਦੇ ਪਾਣੀ ਦੇ ਕਾਰਨ ਸਤਲੁਜ ਦਰਿਆ ਪੂਰਾ ਚੜ੍ਹਿਆ ਹੋਇਆ। ਸਤਲੁਜ ਦਰਿਆ ਦਾ ਪਾਣੀ ਸ਼੍ਰੀ ਅਨੰਦਪੁਰ ਸਾਹਿਬ ਨੂਰਪੁਰ ਬੇਦੀ ਸੜਕ ਤੱਕ ਪੁੱਜਣ ਕਾਰਨ ਇਹ ਰਾਹ ਲੋਕਾਂ ਦੇ ਆਉਣ ਜਾਣ ਦੇ ਲਈ ਬੰਦ ਹੋ ਗਿਆ ਤੇ ਇੱਥੇ ਸਤਲੁਜ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਵੀ ਹੜ੍ਹ ਦਾ ਖਤਰਾ ਬਣਿਆ ਹੋਇਆ। ਇੰਨਾ ਹੀ ਨਹੀਂ, ਹੜ੍ਹ ਦੇ ਖਤਰੇ ਨੂੰ ਵੇਖਦਿਆਂ ਹੋਇਆਂ ਹਿਮਾਚਲ ਤੋਂ ਨੰਗਲ ਨੂੰ ਬੱਸ ਸੇਵਾ ਵੀ ਬੰਦ ਕਰ ਦਿੱਤੀ ਗਈ ਤੇ ਸ਼ਨੀਵਾਰ ਨੂੰ ਨੰਗਲ ਦੇ ਵਿੱਚ ਬਰਸਾਤ ਦੇ ਕਾਰਨ ਇੱਥੇ ਬਾਜ਼ਾਰਾਂ ਤੇ ਗਲੀਆਂ ਨੇ ਜਿੱਥੇ ਨਦੀਆਂ ਦਾ ਰੂਪ ਧਾਰ ਲਿਆ ਤੇ ਕਈ ਥਾਈਂ ਤਾਂ ਅੱਠ ਫੁੱਟ ਤੱਕ ਪਾਣੀ ਜਮ੍ਹਾਂ ਹੋ ਚੁੱਕਿਆ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਜਿੱਥੇ ਹਿਮਾਚਲ ਪ੍ਰਦੇਸ਼ ਦੇ ਊਨਾ ਤੋਂ ਨੰਗਲ ਤੱਕ ਬਹਡਾਲਾ ਪਿੰਡ ਦੇ ਕੋਲ ਪਾਣੀ ਦੇ ਤੇਜ਼ ਵਹਾਅ ਤੇ ਜ਼ਮੀਨ ਖਿਸਕਣ ਦੇ ਕਾਰਨ ਹੁਣ ਰੇਲ ਟਰੈਕ ਤੇ ਵੀ ਭਾਰੀ ਮਲਬਾ ਡਿੱਗਿਆ। ਰੇਲ ਮਾਰਗ ਬੰਦ ਹੋਣ ਦੇ ਨਾਲ ਟ੍ਰੇਨਾਂ ਮੁਲਤਵੀ ਹੋ ਗਈਆਂ ਨੇ ਤੇ ਨੰਗਲ ਤੋਂ ਰੂਪਨਗਰ ਤੱਕ ਰੇਲ ਮਾਰਗ ਪ੍ਰਭਾਵਿਤ ਹੋਣ ਦੇ ਕਾਰਨ ਹਿਮਾਚਲ ਐਕਸਪ੍ਰੈਸ, ਇਸ ਨਾਲ ਜਨ ਸ਼ਤਾਬਦੀ, ਇੰਦੌਰ ਐਕਸਪ੍ਰੈਸ, ਵੰਦੇ ਭਾਰਤ ਤੇ ਸੋਮਨਾਥ ਐਕਸਪ੍ਰੈਸ ਤੋਂ ਇਲਾਵਾ ਤਿੰਨ ਪੈਸੇਂਜਰ ਗੱਡੀਆਂ ਨੂੰ ਰੋਕ ਦਿੱਤਾ ਗਿਆ। ਤੇ ਉਧਰ ਹੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਤਲਵਾੜਾ ਦੇ ਕੋਲ ਸਥਿਤ ਪੌਂਗ ਡੈਮ ਦੀ ਮਹਾਰਾਣਾ ਪ੍ਰਤਾਪ ਸਾਗਰ ਝੀਲ 'ਚ ਦੋ ਅਗਸਤ ਨੂੰ ਦੁਪਹਿਰ ਇੱਕ ਵਜੇ ਤੱਕ ਤੇਰਾਂ ਸੌ ਤਰੇਂਹਠ ਇਸ਼ਾਰੀਆ ਪੰਜ ਫੁੱਟ ਦਾ ਪਾਣੀ ਰਿਕਾਰਡ ਕੀਤਾ ਗਿਆ। ਇਸ ਤੋਂ ਪਹਿਲਾਂ ਬਾਈ ਜੂਨ ਨੂੰ ਝੀਲ ਦੇ ਵਿੱਚ ਸਵੇਰੇ ਛੇ ਵਜੇ ਬਾਰਾਂ ਸੌ ਅਠਾਸੀ ਇਸ਼ਾਰੀਆ ਛਿਹੱਤਰ ਫੁੱਟ ਦਾ ਪਾਣੀ ਦਰਜ ਹੋਇਆ ਸੀ। ਤਾਂ ਬਿਆਲੀ ਦਿਨਾਂ ਬਾਅਦ ਬੰਦ ਦੇ ਵਿੱਚ ਪਚੱਤਰ ਫੁੱਟ ਪਾਣੀ ਦਾ ਪੱਧਰ ਵਧਿਆ ਤੇ ਤੇਜ਼ੀ ਦੇ ਨਾਲ ਵਧਣ ਦੇ ਬਾਵਜੂਦ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਸਤਾਈ ਤੇ ਫਲੱਡ ਗੇਟ ਤੋਂ ਦੋ ਫੁੱਟ ਦੂਰ ਹੈ। ਤਾਂ ਪਠਾਨਕੋਟ ਦੀ ਸ਼ਾਹਪੁਰ ਕੰਡੀ ਸਥਿਤ ਰਣਜੀਤ ਸਾਗਰ ਪ੍ਰੋਜੈਕਟ ਦੀ ਝੀਲ ਦੀ ਗੱਲ ਕਰੀਏ ਤਾਂ ਇੱਥੇ ਵੀ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ। ਪਿਛਲੇ ਚਾਰ ਦਿਨਾਂ ਦੇ ਵਿੱਚ ਝੀਲ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਪਾਣੀ ਦਾ ਲੈਵਲ ਛੇ ਦਸ਼ਮਲਵ ਪੰਜ ਮੀਟਰ ਦਾ ਵਾਧਾ ਇਸ ਦੇ ਵਿੱਚ ਦਰਜ ਹੋਇਆ ਤੇ ਦੁਪਹਿਰ ਦੋ ਵਜੇ ਪ੍ਰੋਜੈਕਟ ਦੀ ਝੀਲ ਦੇ ਵਿੱਚ ਪਾਣੀ ਦਾ ਪੱਧਰ ਪੰਜ ਸੌ ਚੌਦਾਂ ਦਸ਼ਮਲਵ ਪਚਾਨਵੇਂ ਮੀਟਰ ਦਰਜ ਕੀਤਾ ਗਿਆ, ਜਦਕਿ ਤੀਹ ਜੁਲਾਈ ਨੂੰ ਝੀਲ 'ਚ ਦੁਪਹਿਰ ਦੋ ਵਜੇ ਤੱਕ ਪਾਣੀ ਦਾ ਲੈਵਲ ਪੰਜ ਸੌ ਅੱਠ ਦਸ਼ਮਲਵ ਇਕਵੰਜਾ ਮੀਟਰ ਸੀ। ਤਾਂ ਬਰਸਾਤ ਦੇ ਨਾਲ ਇਸ ਵੇਲੇ ਹਾਲਾਤ ਜਿਹੜੇ ਨੇ ਉਹ ਖਤਰੇ ਵਾਲੇ ਬਣੇ ਹੋਏ ਨੇ।